Hello everyone, Shubham Sood, General Manager Sales from Dada Motor, Ludhiana. ਹਾਂਜੀ।
ਸਰ, ਅੱਜ mahindra ਦੀ EV launch ਕੀਤੀ ਗਈ ਹੈ।
ਹਾਂਜੀ।
ਔਰ ਕਾਫੀ ਇਸ ਦਾ ਜਿਹੜਾ ਅਟਰੈਕਸ਼ਨ ਬਹੁਤ ਲੋਕਾਂ ਦਾ ਹੈਗਾ।
mahindra ਨੇ ਬੜਾ ਵਰਲਡ ਕਲਾਸ ਇੱਕ ਪ੍ਰੋਡਕਟ ਲਾਂਚ ਕਰਤਾ ਜੀ। electric vehicles ਦੇ ਵਿੱਚ ਦੋ ਪ੍ਰੋਡਕਟਸ ਲਾਂਚ ਕੀਤੇ ਨੇ, B6 and XEV 9e, ਠੀਕ ਹੈ, ਜਿਹਦੇ ਵਿੱਚ ਦੋ ਬੈਟਰੀ ਕੈਪੈਸਿਟੀ ਦੇ ਨਾਲ ਲਾਂਚ ਕੀਤੀ ਹੈ, 59 ਕਿਲੋਵਾਟ ਐਂਡ 79 ਕਿਲੋਵਾਟ, ਠੀਕ ਹੈ। ਇਹਦੀ ਬੁਕਿੰਗ ਸ਼ੁਰੂ ਹੋ ਰਹੀ ਹੈ ਜੀ 14 ਫੈਬਰੂਅਰੀ ਤੋਂ। ਜੇ ਤੁਸੀਂ ਗੱਡੀ ਨੂੰ ਦੇਖਣਾ ਚਾਹੁੰਦੇ ਹੋ ਤਾਂ ਸ਼ੋਰੂਮ ਆ ਸਕਦੇ ਹੋ। ਸ਼ੋਰੂਮ ਆਪਣਾ ਹੈ ਸਾਵਿਤਰੀ ਕੰਪਲੈਕਸ, dallewall ਚੌਂਕ, ludhiana.
ਸਰ, ਖਾਸੀਅਤ ਕੀ ਹੈਗੀ? ਕਿਉਂਕਿ ਇਲੈਕਟ੍ਰਿਕ ਗੱਡੀਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਿਹੜਾ ਹੈਗਾ ਨਾ ਡਿਮਾਂਡਿੰਗ ਥੋੜੀ ਸਪੀਡ ਵੀ ਹੈ, ਘੱਟ ਵੀ ਹੈ।
ਸਰ, ਇਸ ਤਰ੍ਹਾਂ ਹੈ ਜੀ, ਇਹਦੀ ਰੀਅਲ ਵਰਲਡ ਮਾਈਲੇਜ ਹੈ 500 ਪਲੱਸ। ਇੱਕ ਚਾਰਜਿੰਗ ਸਾਈਕਲ ਤੇ 500 ਪਲੱਸ ਕਿਲੋਮੀਟਰ ਇਹ ਰਨ ਕਰੇਗੀ।
ਲੋਡਿੰਗ ਕੈਪੈਸਿਟੀ ਕਿੰਨੀ ਹੋਗੀ?
ਇਹਦੀ ਲੋਡਿੰਗ ਕੈਪੈਸਿਟੀ 79 ਕਿਲੋਵਾਟ ਦੀ ਬੈਟਰੀ ਰਹੇਗੀ ਤੇ ਦੂਜੇ ਦੇ ਵਿੱਚ 59 ਕਿਲੋਵਾਟ ਦੀ ਬੈਟਰੀ ਰਹੇਗੀ। ਸੈਕਿੰਡ ਥਿੰਗ, ਇਹਦੀ ਬੁਕਿੰਗ ਸ਼ੁਰੂ ਹੋ ਰਹੀ ਹੈ ਜੀ 14 ਫੈਬਰੂਅਰੀ ਤੋਂ। ਇਹਦੀ ਪੈਕ 3 ਦੀ ਅਵੇਲੇਬਿਲਟੀ ਸ਼ੁਰੂ ਹੋ ਜਾਏਗੀ ਮਾਰਚ ਔਨਵਰਡਸ।
ਤੇ ਸਰ, ਇਹਦਾ ਪ੍ਰਾਈਸ ਕੀ ਰੱਖਿਆ ਗਿਆ ਹੈਗਾ?
ਇਹਦਾ ਸਟਾਰਟਿੰਗ ਪ੍ਰਾਈਸ B6 ਦਾ ਹੈ ਜੀ 19.40 ਲੱਖ ਤੇ XEV ਦਾ ਹੈਗਾ ਜੀ 22.40 ਲੱਖ।
ਹੋਰ ਖਾਸੀਅਤ ਕੀ ਹੈ ਗੱਡੀ ਦੇ ਵਿੱਚ?
ਸਰ, ਬੜੇ ਅਟਰੈਕਟਿਵ ਫੀਚਰ ਨੇ, ਫਿਊਚਰਿਸਟਿਕ ਫੀਚਰਸ ਨੇ। ਇਹਦੇ ਵਿੱਚ 10 ਹੀਰੋ ਪੁਆਇੰਟਸ ਆਉਂਦੇ ਨੇ, like 360 degree camera, auto park, Vision X augmented reality ਹੈ ਨਾ, ਹਾਰਮਨ ਕਾਰਡਨ ਦੇ ਸਪੀਕਰਸ ਤੇ ਹੋਰ ਵੀ ਕਾਫੀ ਫੀਚਰਸ ਆ ਰਹੇ ਨੇ ਇਹਦੇ ਵਿੱਚ।
ਤੁਸੀਂ ਇਸ ਚੀਜ਼ ਨੂੰ ਮੰਨਦੇ ਹੋ ਵੀ ਇੰਡੀਆ ਇੰਨੀ ਤਰੱਕੀ ਕਰ ਰਿਹਾ, mahindra ਜਿਹੜਾ ਗਰੁੱਪ ਸੀਗਾ ਕਿਸੇ ਟਾਈਮ ਕਮਰਸ਼ੀਅਲ ਗੱਡੀਆਂ ਬਣਾਉਂਦਾ ਸੀਗਾ?
ਸਰ, ਇਸ ਤਰ੍ਹਾਂ ਹੈ ਜੀ, ਆਪਣਾ ਫੋਨ ਲੈ ਲਓ, ਫੋਨ ਦੇ ਵਿੱਚ ਆਪਣੇ ਨੂੰ ਅਪਡੇਟਸ ਆ ਜਾਂਦੇ ਜੀ। ਕਦੇ ਇੰਸਟਾਗ੍ਰਾਮ ਨੂੰ ਅਪਡੇਟ ਕਰ ਲਓ, ਫੇਸਬੁੱਕ ਨੂੰ ਅਪਡੇਟ ਕਰ ਲਓ, WhatsApp ਨੂੰ ਅਪਡੇਟ ਕਰ ਲਓ, ਹੈ ਨਾ। ਹਰ ਕੰਪਨੀ ਆਪਣੇ ਆਪ ਨੂੰ ਅਪਡੇਟ ਕਰ ਰਹੀ ਹੈ। ਟਾਈਮ ਦੇ ਅਕੋਰਡਿੰਗਲੀ mahindra ਨੇ ਵੀ ਆਪਣੇ ਆਪ ਨੂੰ ਬਹੁਤ ਅਪਡੇਟ ਕੀਤਾ ਹੈ। ਤੁਸੀਂ ਸ਼ੋਰੂਮ ਦਾ ਸਟਰਕਚਰ ਲੈ ਲਓ, ਉਹਨਾਂ ਨੇ ਐਡਵਾਂਸ ਕਰਤਾ ਹੈ, ਵਰਲਡ ਕਲਾਸ ਪ੍ਰੋਡਕਟਸ ਬਣਾਤੇ ਨੇ, ਹੈ ਨਾ। ਤੇ ਹਰ ਕੰਪਨੀ ਆਪਣੇ ਆਪ ਨੂੰ ਵਰਲਡ ਕਲਾਸ ਬਣਾ ਰਹੀ ਹੈ।
ਕੀ ਕਹਿਣਾ ਚਾਹੋਗੇ ludhiana ਵਾਸੀਆਂ ਨੂੰ?
ਲੁਧਿਆਣੇ ਵਾਸੀ ਜਲਦੀ ਤੋਂ ਜਲਦੀ ਆਓ, ਸ਼ੋਰੂਮ ਵਿਜ਼ਿਟ ਕਰੋ, ਟੈਸਟ ਡਰਾਈਵ ਕਰੋ ਤੇ I'm sure you will going to buying it very soon.